ਡਾਕਟਰ ਸਾਹਿਬ, ਸੰਗਰੂਰ ਦੇ ਰਣਬੀਰ ਕਾਲਜ, ਸਰਕਾਰੀ ਰਣਬੀਰ ਕਾਲਜ 'ਚ ਅੱਜ ਤੁਸੀਂ ਆ ਕੇ ਜੋ ਸਮਾਂ ਬੰਨ੍ਹਿਆ ਆਪਣੇ ਨਾਟਕ ਨਾਲ, ਉਹਦੇ ਬਾਰੇ ਅਸੀਂ ਕੁਝ ਸੁਣਨਾ ਚਾਹਾਂਗੇ ਜੀ।
ਜੀ ਬਿਲਕੁਲ, ਮੇਰਾ ਇਹ ਮੰਨਣਾ ਹੈ ਕਿ ਜਿਹੜੇ ਵਿਦਿਆਰਥੀ ਨੇ, ਸਾਡਾ ਕਿਹਾ ਜਾਂਦਾ ਕਿ ਦੇਸ਼ ਦਾ ਭਵਿੱਖ ਹੈ, ਪਰ ਇਹ ਵਿਦਿਆਰਥੀ ਹੀ ਨੇ ਜਿਹੜੇ ਸਮਾਜ ਦੇ ਵਿੱਚ ਕੋਈ ਹਲਚਲ ਪੈਦਾ ਕਰ ਸਕਦੇ, ਤਬਦੀਲੀ ਲਿਆ ਸਕਦੇ ਆ। ਆਪਣੀ ਟੇਕ ਇਹਨਾਂ ਦੇ ਉੱਤੇ ਹੈ। ਸੋ ਉਹਨਾਂ ਵਿਦਿਆਰਥੀਆਂ ਨੂੰ ਚੰਗੇ ਸੰਦੇਸ਼ ਆਪਣੇ ਰੰਗਮੰਚ ਰਾਹੀਂ ਦੇਣਾ ਮੈਂ ਆਪਣਾ ਫਰਜ਼ ਸਮਝਦਾ ਕਿ ਤਾਂ ਕਿ ਇਹਨਾਂ ਦੇ ਜਿਹੜੇ ਦਿਮਾਗ ਨੇ, ਦਿਲ ਨੇ, ਸੂਖਮ ਹੋਣ, ਸੂਖਮ ਚੀਜ਼ਾਂ ਨੂੰ ਸਮਝਣ ਕਿ ਵਿਦਿਆਰਥੀ ਦੇ ਅਧਿਆਪਕ ਦਾ ਰਿਸ਼ਤਾ ਕੀ ਹੁੰਦਾ, ਵਿਦਿਆਰਥੀ ਦਾ ਰੁਜ਼ਗਾਰ ਨਾਲ ਕੀ ਰਿਸ਼ਤਾ ਹੁੰਦਾ, ਵਿਦਿਆਰਥੀ ਦਾ ਰਾਜਨੀਤੀ ਨਾਲ ਕੀ ਰਿਸ਼ਤਾ ਹੁੰਦਾ, ਵਿਦਿਆਰਥੀ ਆਲੇ ਦੁਆਲੇ ਨੂੰ ਸਮਝਦਾ ਤੇ ਕਿਵੇਂ ਸਮਝਦਾ, ਤੇ ਜੇ ਉਹਨੂੰ ਭਟਕਾਇਆ ਜਾਂਦਾ ਤੇ ਉਹਨੂੰ ਕਿਵੇਂ ਭਟਕਾਇਆ ਜਾ ਰਿਹਾ, ਤੇ ਉਸ ਭਟਕਣ ਤੋਂ ਬਾਹਰ ਰਹਿ ਕੇ ਕਿਵੇਂ ਆਪਣੀ ਜ਼ਿੰਦਗੀ ਦਾ ਅਸਲ ਸੰਘਰਸ਼ ਲੜਨਾ। ਉਹ ਸਾਰੀਆਂ ਚੀਜ਼ਾਂ ਮੈਨੂੰ ਸੀ ਕਿ ਇੱਕ ਸੰਦੂਕੜੀ ਹੁੰਦੀ ਹੈ, ਇੱਕ ਦਿਲ ਦਿਮਾਗ ਦੀ ਸੰਦੂਕੜੀ ਹੁੰਦੀ ਹੈ, ਇੱਕ ਯਾਦਾਂ ਦੀ ਸੰਦੂਕੜੀ ਹੁੰਦੀ ਹੈ, ਇੱਕ ਖਿਆਲਾਂ ਦੀ, ਵਿਚਾਰਾਂ ਦੀ ਸੰਦੂਕੜੀ ਹੁੰਦੀ ਹੈ। ਇਹ ਕੁਝ ਖਿਆਲਾਂ ਦੀ, ਕੁਝ ਯਾਦਾਂ ਦੀ, ਕੁਝ ਵਿਚਾਰਾਂ ਦੀ ਸੰਦੂਕੜੀ ਹੈ ਜਿਹੜੀ ਇੱਕ ਮਾਸਟਰ ਸੰਭਾਲ ਕੇ ਰੱਖਣਾ ਚਾਹੁੰਦਾ ਹੈ, ਅਧਿਆਪਕ, ਤਾਂ ਕਿ ਉਹ ਵਿਦਿਆਰਥੀਆਂ ਨੂੰ ਕੋਈ ਸੁਨੇਹਾ ਦੇ ਸਕੇ। ਤੇ ਅੱਜ ਜਦੋਂ ਸਰਕਾਰੀ ਰਣਬੀਰ ਕਾਲਜ ਦੇ ਵਿੱਚ ਨਾਟਕ ਕੀਤਾ, ਤਾਂ ਮੈਨੂੰ ਲੱਗਾ ਕਿ ਉਹ ਸੰਦੂਕੜੀ ਬੜੇ ਸਹੀ ਤਰੀਕੇ ਨਾਲ ਵਿਦਿਆਰਥੀਆਂ ਦੇ ਸਾਹਮਣੇ, ਅਧਿਆਪਕਾਂ ਤੇ ਲੇਖਕਾਂ ਦੇ ਸਾਹਮਣੇ ਖੁੱਲ੍ਹੀ ਹੈ ਔਰ ਉਹਨਾਂ ਨੇ ਉਸ ਸੰਦੂਕੜੀ 'ਚ ਪਈ ਇੱਕ ਇੱਕ ਚੀਜ਼ ਨੂੰ ਸਮਝਿਆ, ਮਾਣਿਆ ਤੇ ਮਹਿਸੂਸ ਕੀਤਾ ਕਿ ਸੱਚੀ ਮੁੱਚੀ ਇਹ ਚੀਜ਼ਾਂ ਸੰਭਾਲਣ ਦੀ ਲੋੜ ਹੈ ਤੇ ਵਿਦਿਆਰਥੀ ਨੂੰ ਸੰਭਾਲਣਾ ਬਹੁਤ ਵੱਡੀ ਗੱਲ ਹੈ। ਤੇ ਇਸ ਕਰਕੇ ਮੈਂ ਇਹਨਾਂ ਵਿਦਿਆਰਥੀਆਂ ਕੋਲ ਪਿਛਲੇ ਸਾਲ ਵੀ ਆਇਆ ਸੀ, ਉਦੋਂ ਮੈਂ ਲੱਛੂ ਕਬਾੜੀਆ ਨਾਟਕ ਕੀਤਾ ਸੀ, ਉਦੋਂ ਵੀ ਬਹੁਤ ਭਰਵਾਂ ਹੁੰਗਾਰਾ ਮਿਲਿਆ ਸੀ। ਅਗਲੀ ਵਾਰ ਵੀ ਜ਼ਰੂਰ ਨਵਾਂ ਨਾਟਕ ਲੈ ਕੇ ਇਹਨਾਂ ਕੋਲ ਮੈਂ ਆਉਂਦਾ ਜਾਂਦਾ।
ਅੱਜ ਵੀ ਅਸੀਂ ਦੇਖ ਰਹੇ ਸੀਗੇ, ਸਟੂਡੈਂਟਸ ਤੇ ਟੀਚਰ ਬੈਠੇ ਸੀ, ਜਦੋਂ ਵੀ ਤੁਹਾਡੀ ਭਾਵੁਕ ਕੋਈ ਡਾਇਲੋਗ ਆਉਂਦਾ ਸੀਗਾ, ਚਾਹੇ ਉਹ ਜਾਤ ਪਾਤ ਦੇ ਖਿਲਾਫ ਹੋਵੇ, ਚਾਹੇ ਊਚ ਨੀਚ ਦੇ ਖਿਲਾਫ ਹੋਵੇ, ਉਦੋਂ ਤਾੜੀਆਂ ਪੈ ਰਹੀਆਂ ਸੀ ਪੂਰੇ ਜ਼ੋਰ ਨਾਲ, ਸਾਰੇ ਆਪਣਾ ਜੋਸ਼, ਮਤਲਬ ਕੋਈ ਐਸੀ ਅੱਖ ਨਹੀਂ ਹੋਣੀ ਜਿਹੜੀ ਅੱਜ ਨਾ ਰੋਈ ਹੋਵੇ। ਤੇ ਇਹ ਸਰ ਤੁਹਾਡੀ ਕਲਾ ਦੇ ਵਿੱਚ ਤੁਹਾਡੀ ਜੋ ਕੁੱਟ-ਕੁੱਟ ਕੇ ਭਰੀ ਹੋਈ ਹੈ ਸਰ, ਇਹਦੇ ਬਾਰੇ ਥੋੜ੍ਹਾ ਦੱਸੋ, ਕਿੱਥੋਂ ਤੁਸੀਂ ਗਿਆਨ ਲਿਆ?
ਦਰਅਸਲ ਮੈਂ ਨਾ ਓਪਰੀ ਕਲਾ ਦਾ ਮਦਾਹ ਨਹੀਂ ਹਾਂ। ਮੈਨੂੰ ਹੁੰਦਾ ਕਲਾ ਉਹ ਹੋਣੀ ਚਾਹੀਦੀ ਜਿਹੜਾ ਸਬਜੈਕਟ ਹੈ, ਜਿਹੜੀ ਕਹਾਣੀ ਤੁਸੀਂ ਬਣਾਈ, ਜਿਸ ਤਰ੍ਹਾਂ ਦੇ ਤੁਸੀਂ ਕਿਰਦਾਰ ਘੜੇ, ਉਹ ਤੁਹਾਡੇ ਅੰਦਰ ਸਮਾ ਜਾਣ, ਜੋ ਤੁਹਾਡੇ ਅੰਦਰ ਸਮਾ ਗਏ। ਔਰ ਇੱਕ ਤਾਂ ਕਿਰਦਾਰ ਅੰਦਰ ਸਮਾ ਜਾਵੇ, ਦੂਜੀ ਕਿ ਜਿਹੜੀ ਗੱਲ ਤੁਸੀਂ ਕਹਿਣੀ ਚਾਹ ਰਹੇ ਹੋ ਨਾਟਕ ਦੇ ਵਿੱਚ, ਜੇ ਤੁਸੀਂ 100% ਉਸ ਗੱਲ ਨੂੰ ਖੁਦ ਵਿਸ਼ਵਾਸ ਵਿੱਚ ਬੈਠੇ ਹੋ, ਤੁਸੀਂ 100% ਯਕੀਨ ਹੈ ਤੁਹਾਨੂੰ ਵੀ ਆਹ ਗੱਲ ਜਿਹੜੀ ਮੈਂ ਕਹਿ ਰਿਹਾ, ਮੇਰਾ ਪੂਰਾ ਯਕੀਨ ਹੈ ਇਹਦੇ ਤੇ, ਤੁਹਾਡੀ ਆਪਣੀ ਪੂਰੀ ਇਮਾਨਦਾਰੀ ਨਾਲ ਤੁਸੀਂ ਗੱਲ ਕਹਿ ਰਹੇ ਹੋ, ਫਿਰ ਐਕਟਿੰਗ ਕਰਨੀ ਮੈਨੂੰ ਇਹ ਲੱਗਦਾ ਹੁੰਦਾ ਮੇਰੇ ਲਈ ਔਖੀ ਨਹੀਂ ਹੁੰਦੀ, ਕਿਉਂਕਿ ਫਿਰ ਉਹ ਅੰਦਰੋਂ ਨਿਕਲਦੀ ਹੈ। ਜੇ ਐਂ ਕਿ ਮੈਂ ਕੋਈ ਲੋਕਾਂ ਨੂੰ ਗੱਲ ਕਹਿਣੀ ਤਾਂ ਚਾਹੁੰਦਾ, ਪਰ ਮੈਂ ਐਵੇਂ ਕਹਿ ਰਿਹਾ, ਮੇਰਾ ਦਿਲ ਨਹੀਂ ਮੰਨ ਰਿਹਾ, ਫਿਰ ਉਹ ਔਖੀ ਹੋ ਜਾਂਦੀ ਐਕਟਿੰਗ ਕਰਨੀ। ਜਿੱਦਾਂ ਕਹਿੰਦੇ ਹੁੰਦੇ ਨਾ, ਆਹ ਬੰਦਾ ਡਰਾਮਾ ਕਰਦਾ, ਉਹ ਇਸ ਕਰਕੇ ਕਰ ਰਿਹਾ ਹੁੰਦਾ ਕਿ ਉਹਦੇ ਦਿਲ 'ਚ ਕੁਝ ਹੋਰ ਹੁੰਦਾ। ਮੈਂ ਉਹ ਸਬਜੈਕਟ ਚੁਣਦਾ ਜਿਹੜੇ ਮੇਰੇ ਦਿਲ ਦੇ ਬਹੁਤ ਕਰੀਬ ਹੁੰਦੇ ਆ। ਜਿਹੜੀ ਗੱਲ ਮੈਂ ਵਿਦਿਆਰਥੀਆਂ ਨੂੰ ਕਹਿ ਰਿਹਾ, ਉਹ ਮੈਂ ਸੱਚੀ ਮਹਿਸੂਸ ਕਰ ਰਿਹਾ, ਆਪਣੀ ਜ਼ਿੰਦਗੀ ਦੇ ਤਜਰਬੇ 'ਚੋਂ ਮਹਿਸੂਸ ਕਰ ਰਿਹਾ। ਇਸ ਕਰਕੇ ਮੇਰੀ ਆਪਣੀ ਅੱਖ ਵੀ ਗਿੱਲੀ ਹੁੰਦੀ ਹੈ, ਮੇਰੇ ਸਾਹਮਣੇ ਬੈਠੇ ਦਰਸ਼ਕ ਦੀ ਵੀ ਅੱਖ ਗਿੱਲੀ ਹੁੰਦੀ ਹੈ। ਇਹ ਸੌਖਾ ਨਹੀਂ ਹੈ ਕੰਮ ਜੀ, ਪਰ ਮੈਂ ਆਪਣੇ ਰੰਗਮੰਚ ਦਾ ਉਦੇਸ਼ ਹੀ ਇਹ ਮਿੱਥਿਆ ਹੋਇਆ ਕਿ ਔਖੀਆਂ ਗੱਲਾਂ ਸੌਖੇ ਤਰੀਕੇ ਨਾਲ ਹੋਣੀਆਂ ਚਾਹੀਦੀਆਂ ਤਾਂ ਕਿ ਉਹ ਸੰਚਾਰਿਤ ਸੌਖੇ ਤਰੀਕੇ ਨਾਲ ਲੋਕਾਂ ਤੱਕ ਹੋ ਸਕਣ, ਲੋਕਾਂ ਨੂੰ ਲੱਗੇ ਕਿ ਗੱਲ ਵੱਡੀ ਹੋਈ ਹੈ।
ਜੀ ਜੀ
ਜਿਵੇਂ ਤੁਸੀਂ ਕਿਹਾ ਵੀ ਜ਼ਾਤ ਪਾਤ ਦੇ ਖਿਲਾਫ, ਉਹ ਬੜੀਆਂ ਨਿੱਕੀ ਨਿੱਕੀ ਗੱਲਾਂ ਸੀ, ਪਰ ਲੋਕਾਂ ਨੂੰ ਸਮਝ ਆਈਆਂ, ਵਿਦਿਆਰਥੀਆਂ ਨੂੰ ਸਮਝ ਆਈਆਂ, ਕਲੈਪਿੰਗ ਵੀ ਕੀਤੀ।
ਗੱਲਾਂ ਸੀ।
ਜਾਂ ਊਚ ਨੀਚ ਦੀ ਗੱਲ, ਜਾਂ ਜਿਹੜੀ ਵਿਦਿਆਰਥੀ ਦੀ ਗੱਲ ਕਿ ਵਿਦਿਆਰਥੀ ਕੈਨੇਡਾ ਜਾਂਦਾ ਕਿਵੇਂ ਕੱਚਾ ਪੱਕਾ ਚਲਾ ਜਾਂਦਾ, ਉਹਨੂੰ ਸਮਝ ਨਹੀਂ ਹੈ, ਜਾਂ ਅਕਲ ਦੀ ਗੱਲ, ਜਾਂ ਤਮੀਜ਼ ਦੀ ਗੱਲ, ਜਾਂ ਸੂਖਮ ਗੱਲਾਂ, ਉਹ ਲੋਕਾਂ ਤੱਕ ਪਹੁੰਚਦੀਆਂ। ਪਹੁੰਚਾਉਣ ਲਈ ਤੁਹਾਨੂੰ ਬਾਹਲਾ ਔਖੇ ਹੋਣ ਦੀ ਲੋੜ ਨਹੀਂ ਹੈ।
ਲੋੜ ਨਹੀਂ ਹੈ।
ਔਖ ਮੇਰੀ ਉਦੋਂ ਹੈ ਜਦੋਂ ਮੈਂ ਨਾਟਕ ਦੀ ਤਿਆਰੀ ਕਰ ਰਿਹਾ ਹੁੰਦਾ। ਉਦੋਂ ਮੈਂ ਔਖ ਚੋਂ ਲੰਘਦਾ। ਉਹ ਔਖ ਮੇਰੀ ਇਹੀ ਹੁੰਦੀ ਕਿ ਮੈਂ ਇਹਨੂੰ ਸੌਖਾ ਕਿੱਦਾਂ ਕਰਨਾ।
ਸੌਖਾ ਕਿੱਦਾਂ ਕਰਨਾ ਹੈਗਾ।
ਫਿਰ ਉਹ ਦਰਸ਼ਕਾਂ ਸਾਹਮਣੇ ਜਾਂਦਾ ਤੇ ਚੰਗਾ ਲੱਗਦਾ।
ਤੁਸੀਂ ਬਹੁਤ ਵਧੀਆ ਗੱਲ ਕਹੀ ਕਿ ਸੰਚਾਰਿਤ ਜੋ ਆਪਣੀ ਗੱਲ ਕਹਿਣਾ ਚਾਹੁੰਦੇ ਆ, ਉਹ ਸਹੀ ਤਰੀਕੇ ਨਾਲ ਆਡੀਅੰਸ ਦੇ ਵਿੱਚ ਸੰਚਾਰਿਤ ਹੋਵੇ। ਤੇ ਤੁਸੀਂ ਜਿਹੜੀ ਆਪਣੀ ਗੱਲ ਮੇਰੇ ਖਿਆਲ 'ਚ 100% ਤੁਸੀਂ ਉਹਨੂੰ ਸੰਚਾਰਿਤ ਕਰਨ 'ਚ ਸਫਲ ਹੋਏ ਹੋ, ਕਿਉਂਕਿ ਤੁਹਾਡੀਆਂ ਜੋ ਡਾਇਲੋਗ ਦੇ ਵਿੱਚ ਬਾਅਦ ਜਿਹੜੀਆਂ ਤਾੜੀਆਂ ਦੀ ਆਵਾਜ਼ ਆ ਰਹੀਆਂ ਸੀਗੀਆਂ, ਉਹ ਆਪਣੇ ਆਪ 'ਚ ਇੱਕ ਸਬੂਤ ਸੀਗੀਆਂ ਕਿ ਤੁਸੀਂ ਆਪਣੀ ਗੱਲ ਸੰਚਾਰਿਤ ਕਰ ਰਹੇ ਹੋ। ਗੂੜ੍ਹ ਪੰਜਾਬੀ ਭਾਸ਼ਾ 'ਚ ਤੁਸੀਂ ਵਰਤੀ ਹੈ, ਬਹੁਤੇ ਕੋਈ ਅੰਗਰੇਜ਼ੀ ਦੇ ਲਫ਼ਜ਼ ਵੀ ਨਹੀਂ ਤੁਸੀਂ ਵਾੜੇ ਉਹਦੇ ਵਿੱਚ। ਤੇ ਇਸ ਅੱਜ ਡਾਕਟਰ ਸਾਹਿਬ ਸਿੰਘ ਦਾ ਜਨਮ ਦਿਨ ਵੀ ਹੈ ਤੇ ਸੰਗਰੂਰ ਦੀ ਧਰਤੀ ਤੇ ਤੁਸੀਂ ਆਏ ਹੋ, ਜਿੱਥੇ ਕਿ ਇਸ ਤਰ੍ਹਾਂ ਦੇ ਰੰਗਮੰਚ ਬਹੁਤ ਘੱਟ ਸਜਦੇ ਨੇਗੇ। ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਤੇ ਸੰਗਰੂਰ ਵਾਸਤੇ ਅੱਗੇ ਕੀ ਭਵਿੱਖ 'ਚ ਤੁਸੀਂ ਸੰਗਰੂਰ ਨੂੰ ਇਸ ਤਰ੍ਹਾਂ ਦੇ ਵਰਦਾਨ ਦਿਓਗੇ ਜੀ?
ਨਹੀਂ, ਮੈਂ ਸਾਰੇ ਪੰਜਾਬ 'ਚ ਜਿੱਥੇ ਵੀ ਆਪਣੇ ਪੰਜਾਬੀ ਰਹਿੰਦੇ ਜਾਂ ਪੰਜਾਬ ਤੋਂ ਬਾਹਰ ਵੀ ਜਿੱਥੇ ਰਹਿੰਦੇ, ਮੈਂ ਸਾਰਿਆਂ ਦਾ ਹੀ ਹਾਂ, ਸਾਰਿਆਂ ਦਾ ਆਪਣਾ ਹੈ, ਸਾਰਿਆਂ ਨਾਲ ਮੈਨੂੰ ਬਹੁਤ ਪਿਆਰ ਹੈ। ਮੈਨੂੰ 3 ਸਾਲ ਹੋ ਗਏ ਲਗਾਤਾਰ ਮੈਂ ਆਪਣਾ ਜਨਮ ਦਿਨ ਸਟੇਜ ਤੇ ਮਨਾ ਰਿਹਾ।
ਓ ਵੈਰੀ ਗੁੱਡ।
ਮੈਂ ਪਿਛਲੇ ਤੋਂ ਪਿਛਲੇ ਸਾਲ ਮਾਨਸਾ ਦੇ ਇੱਕ ਪਿੰਡ ਦੇ ਵਿੱਚ ਸੀ। ਪਿਛਲੇ ਸਾਲ 19 ਮਾਰਚ ਨੂੰ ਮੈਂ ਮਾਨਸਾ ਦਾ ਇੱਕ ਪਿੰਡ ਹੈ ਕਿਸ਼ਨਗੜ੍ਹ, ਉੱਥੇ ਪਰਫਾਰਮ ਕਰ ਰਿਹਾ ਸੀ। ਇਸ ਵਾਰੀ ਮੈਂ ਜਨਮ ਦਿਨ ਦੇ ਉੱਤੇ ਸੰਗਰੂਰ 'ਚ ਪਰਫਾਰਮ ਕਰ ਰਿਹਾ। ਅਗਲੇ ਵਾਰੀ 19 ਮਾਰਚ ਨੂੰ ਮੈਂ ਪਤਾ ਨਹੀਂ ਕਿਹੜੀ ਜਗ੍ਹਾ ਤੇ ਹੋਵਾਂ। ਸੋ ਮੈਨੂੰ ਲੱਗਦਾ ਹੁੰਦਾ ਕਿ ਜਨਮ ਦਿਨ ਮਨਾਉਣ ਦਾ ਇਸ ਤੋਂ ਵਧੀਆ ਤਰੀਕਾ ਨਹੀਂ ਹੋ ਸਕਦਾ ਕਿ ਜਿਹੜੀ ਵਿਧਾ ਦੇ ਨਾਲ ਮੈਂ ਜੁੜਿਆ ਹੋਇਆ, ਜਿਹੜੀ ਵਿਧਾ ਨੂੰ ਮੈਂ ਪਿਆਰ ਕਰਦਾ ਤੇ ਜਿਹੜੇ ਦਰਸ਼ਕਾਂ ਨੂੰ ਮੈਂ ਪਿਆਰ ਕਰਦਾ, ਉਹਨਾਂ ਪਿਆਰਿਆਂ ਦੇ ਵਿੱਚ ਬੈਠ ਕੇ ਆਪਣੀ ਉਸੇ ਵਿਧਾ ਰਾਹੀਂ ਉਸ ਮੋਮੈਂਟ ਨੂੰ ਇੰਜੋਏ ਵੀ ਕਰਨਾ ਔਰ ਬਹੁਤ ਸਾਰੇ ਲੋਕਾਂ ਦੇ ਸਾਹਮਣੇ ਤੁਸੀਂ ਆਪਣਾ ਜਨਮ ਦਿਨ ਮਨਾ ਰਹੇ ਹੋ, ਮੇਰੇ ਲਈ ਬਹੁਤ ਤਸੱਲੀ ਤੇ ਖੁਸ਼ੀ ਵਾਲੀ।
ਜਦੋਂ ਆਪਾਂ ਫੈਮਿਲੀ 'ਚ ਬਰਥਡੇ ਮਨਾਉਂਦੇ ਹਾਂ ਜੀ, ਜਨਮ ਦਿਨ ਮਨਾਉਂਦੇ ਹਾਂ, ਉਦੋਂ 10-12 ਜਣੇ ਹੁੰਦੇ ਨੇ ਫੈਮਿਲੀ ਦੇ।
ਜੀ, ਜੀ।
ਜੇ ਆਪਾਂ ਲਾਈਵ ਹੋ ਕੇ ਮਨਾਈਏ ਤਾਂ ਉੱਥੇ 60-65 ਬੰਦੇ ਹੋ ਜਾਣਗੇ ਵੱਧ ਤੋਂ ਵੱਧ।
ਇਹ ਮੇਰਾ ਅਸਲ ਦੇ ਵਿੱਚ ਇਹ ਵੀ ਪਰਿਵਾਰ ਹੈ।
ਅੱਜ ਤੁਹਾਡਾ ਜਿਹੜਾ ਤੁਹਾਡਾ ਪਰਿਵਾਰ ਸੈਂਕੜਿਆਂ ਦੀ ਗਿਣਤੀ 'ਚ ਹਰ ਵਾਰੀ ਯਾਨੀ ਕਿ ਤੁਹਾਡਾ ਜਨਮ ਦਿਨ ਮਨਾਉਂਦਾ ਜੀ।
ਇਹ ਮੇਰਾ ਇੱਕ ਰੰਗਮੰਚ ਪਰਿਵਾਰ ਹੈ। ਸਾਰੇ ਮੇਰੇ ਦਰਸ਼ਕ, ਮੈਨੂੰ ਚਾਹਣ ਵਾਲੇ, ਪਿਆਰ ਕਰਨ ਵਾਲੇ, ਸਮਝਣ ਵਾਲੇ ਕਿ ਮੈਂ ਕੀ ਕਹਿ ਰਿਹਾ ਜਾਂ ਕਿੱਦਾਂ ਕਹਿ ਰਿਹਾ, ਉਹ ਸਾਰੇ ਹੀ ਮੇਰਾ ਬਹੁਤ ਵੱਡਾ ਪਰਿਵਾਰ ਹੈ ਰੰਗਮੰਚ ਦਾ। ਸੋ ਉਸ ਪਰਿਵਾਰ ਦੇ ਵਿੱਚ ਆਪਣੀ ਖੁਸ਼ੀ ਨੂੰ, ਆਪਣੇ ਖਾਸ ਕਿਸੇ ਪਲ ਨੂੰ ਮਾਣਨਾ ਤੇ ਲੈ ਕੇ ਜਾਣਾ, ਮੈਨੂੰ ਲੱਗਦਾ ਮੇਰੇ ਲਈ ਸੁਭਾਗੀ ਗੱਲ ਹੈ।
ਸੰਗਰੂਰ ਦਾ ਨਾਗਰਿਕ ਹੋਣ ਦੇ ਨਾਤੇ ਤੁਹਾਡਾ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਤੇ ਇੱਕ ਵਾਰੀ ਬੇਨਤੀ ਕਰਾਂਗੇ ਕਿ ਤੁਸੀਂ ਆਪਣੇ ਮੂੰਹੋਂ ਇੱਕ ਵਾਰ ਫੇਰ ਕਹੋ ਕਿ ਸੰਗਰੂਰ ਨੂੰ ਇਸੇ ਤਰ੍ਹਾਂ ਰੰਗਮੰਚ ਦੀ ਆਪਣੀ ਕਲਾ ਹਮੇਸ਼ਾ ਦਿੰਦੇ ਰਹੋਗੇ।
ਬਿਲਕੁਲ, ਬਿਲਕੁਲ ਜੀ, ਮੈਂ ਸੰਗਰੂਰ ਨੇ ਮੈਨੂੰ ਬੜਾ ਪਿਆਰ ਦਿੱਤਾ, ਪਿਛਲੇ ਸਾਲ ਵੀ ਆਇਆ ਸੀ, ਉਦੋਂ ਵੀ ਪਿਆਰ ਦਿੱਤਾ, ਇਸ ਵਾਰੀ ਫੇਰ ਆਇਆ ਤੇ ਮੈਂ ਵਾਅਦਾ ਕਰਦਾ ਸੰਗਰੂਰ ਵਾਲਿਆਂ ਨਾਲ ਕਿ ਜਦੋਂ ਵੀ ਤੁਸੀਂ ਮੈਨੂੰ ਆਵਾਜ਼ ਮਾਰੋਗੇ ਮੈਂ ਆਵਾਂਗਾ, ਆਪਣੀ ਟੀਮ ਲੈ ਕੇ ਆਵਾਂਗਾ, ਨਵੇਂ ਤੋਂ ਨਵੇਂ ਨਾਟਕ ਤੁਹਾਡੇ ਨਾਲ ਮੈਂ ਤੁਹਾਡੇ ਸਾਹਮਣੇ ਰੂਬਰੂ ਕਰਦਾ ਰਵਾਂਗਾ। ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਕਿਉਂਕਿ ਤੁਸੀਂ ਮੇਰੇ ਨਾਟਕਾਂ ਨੂੰ ਬਹੁਤ ਵੱਡਾ ਹੁੰਗਾਰਾ ਦਿੰਦੇ ਹੋ।
ਮੈਂ ਫਿਰ ਆਵਾਂਗਾ ਤੇ ਨਵਾਂ ਨਾਟਕ ਲੈ ਕੇ ਆਵਾਂਗਾ।
ਤੇ ਅਸੀਂ ਵੀ ਸੰਗਰੂਰ ਦੇ ਵਾਸੀ ਇਹ ਉਮੀਦ ਕਰਦੇ ਹਾਂ ਕਿ ਹਰ ਵਾਰੇ ਤੁਸੀਂ ਆਪਣਾ ਜਨਮ ਦਿਨ ਮਨਾਓ, ਸਟੇਜ ਤੇ ਹੀ ਮਨਾਓ। 100 ਵਰੇ ਦੀ ਤੁਹਾਡੀ ਉਮਰ ਹੋਵੇ ਤੇ ਹਰ ਵਾਰ ਤੁਸੀਂ ਸਟੇਜ ਤੇ ਇਸ ਤਰ੍ਹਾਂ ਕਲਾ ਬਖੇਰਦੇ ਹੋਏ ਨਜ਼ਰ ਆਓ। ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਮਿਹਰਬਾਨੀ।
ਸ਼ੁਕਰੀਆ ਜੀ, ਮਿਹਰਬਾਨੀ ਸਰ।
ਮੇਰੀ ਭੈਣ ਦਾ ਆਨੰਦ ਕਾਰਜ ਸੰਪੂਰਨ ਹੋ ਗਿਆ। ਡੈਡੀ, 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 ਮੇਰੀ ਗੱਲ ਸੁਣ। ਆਪਣੀ ਸਵਾਰ ਦੇ ਵਿੱਚ 10 ਗੁਰੂਆਂ ਦਾ ਕੈਲੰਡਰ ਲੱਗਾ ਹੋਇਆ ਹੈ ਨਾ, ਉਹਦੇ ਸਾਹਮਣੇ ਹੱਥ ਜੋੜ ਕੇ ਖੜਾ ਹੋ ਜੀਂ ਡੈਡੀ। ਮਾਫੀ ਮੰਗੀਂ 10 ਗੁਰੂਆਂ ਤੋਂ, 11ਵੇਂ ਤੋਂ ਵੀ ਮਾਫੀ ਮੰਗੀਂ ਡੈਡੀ। ਅਸੀਂ ਨਾ ਸ਼ਬਦ ਪੜ੍ਹ ਸਕੇ, ਨਾ ਉਹਨੂੰ ਮੰਨ ਸਕੇ ਡੈਡੀ। ਡੈਡੀ, ਬਹੁਤ ਵੱਡੀ ਗਲਤੀ ਹੋਈ ਹੈ, ਹੱਥ ਜੋੜ ਕੇ ਮਾਫੀ ਮੰਗੀਂ। ਡੈਡੀ, ਡੈਡੀ ਓਏ, ਆਪਣੇ ਬਰਾਂਡੇ ਵਿੱਚ ਭਗਤ ਸਿੰਘ ਦਾ ਪੋਸਟਰ ਲੱਗਾ ਹੋਇਆ ਨਾ, ਜਿਹਦੇ ਵਿੱਚ ਭਗਤ ਸਿੰਘ ਨੇ ਹੱਥ ਵਿੱਚ ਪਿਸਤੌਲ ਫੜਿਆ ਹੋਇਆ। ਡੈਡੀ, ਉਹ ਪੋਸਟਰ ਕੱਲਾ ਨਹੀਂ ਜੱਚਦਾ। ਬਾਜ਼ਾਰ ਜਾਈਂ ਡੈਡੀ, ਕਿਸੇ ਕਿਤਾਬਾਂ ਦੀ ਦੁਕਾਨ ਤੇ ਜਾਈਂ, ਇੱਕ ਪੋਸਟਰ ਹੋਰ ਲੈ ਕੇ ਆਈਂ, ਜਿੱਥੇ ਭਗਤ ਸਿੰਘ ਨੇ ਆਪਣੇ ਹੱਥ 'ਚ ਕਿਤਾਬਾਂ ਫੜੀਆਂ ਹੋਈਆਂ। ਡੈਡੀ, ਡੈਡੀ, ਰਿਵਾਲਵਰ ਵਾਲਾ ਪੋਸਟਰ ਵੀ ਚਾਹੀਦਾ।